ਸਕੂਲ ਮੈਨੇਜਮੈਂਟ ਕਮੇਟੀ ਦੇ ਬਹੁਤ ਹੀ ਗਤੀਸ਼ੀਲ ਸਾਡੇ ਮੈਂਬਰ ਸਰਦਾਰ ਹਾਕਮ ਸਿੰਘ ਜੀ, ਸਟਾਫ ਮੈਂਬਰ ਸਾਹਿਬਾਨ ਤੇ ਪਿਆਰੇ ਵਿਦਿਆਰਥੀਓ, ਦੱਸਣ ਵਾਲੀ ਤਾਂ ਵੈਸੇ ਗੱਲ ਨਹੀਂ, ਤੁਸੀਂ ਸਾਹਮਣੇ ਬੈਨਰ ਸਾਰੇ ਪੜ੍ਹੇ ਲਿਖੇ ਹੋ ਨਾ? ਪੜ੍ਹੇ ਲਿਖੇ ਹੋ? ਤੇ ਕਿਉਂਕਿ ਕੱਲ੍ਹ ਦਾ ਦਿਨ ਹੈ ਜਿਹੜਾ 8 ਮਾਰਚ ਦਾ, ਪੂਰੇ ਵਿਸ਼ਵ ਦੇ ਅੰਦਰ ਸਾਡੇ ਜੱਗ ਦੀਆਂ ਜਨਨੀਆਂ, ਇਸਤਰੀਆਂ, ਲੇਡੀਜ਼, ਔਰਤਾਂ ਬਹੁਤ ਸਾਰੇ ਸ਼ਬਦਾਂ ਦੇ ਨਾਲ ਸੰਬੋਧਨ ਕੀਤਾ ਜਾਂਦਾ ਹੈ। ਮਾਂ ਦੇ ਰੂਪ ਦੇ ਵਿੱਚ, ਭੈਣ ਦੇ ਰੂਪ ਦੇ ਵਿੱਚ, ਧੀ ਦੇ ਰੂਪ ਦੇ ਵਿੱਚ, ਪਤਨੀ ਦੇ ਰੂਪ ਦੇ ਵਿੱਚ, ਉਹਨਾਂ ਨੂੰ ਸਮਰਪਿਤ ਹੈ। ਸਮੇਂ ਦੀ ਘਾਟ, ਕਿਉਂਕਿ ਤੁਹਾਡਾ ਪੇਪਰ ਹੈ, ਕੱਲ੍ਹ ਦੀ ਛੁੱਟੀ ਹੋਣ ਕਰਕੇ, ਨਹੀਂ ਤਾਂ ਆਪਾਂ ਇਹ ਪ੍ਰੋਗਰਾਮ ਕੱਲ੍ਹ ਨੂੰ ਕਰਨਾ ਸੀ। ਤੇ ਮੈਂ ਬੇਨਤੀ ਕਰੂੰਗਾ, ਇਸ ਤੋਂ ਪਹਿਲਾਂ ਕਿ ਅਜੇ ਸਰ ਤੁਹਾਡੇ ਨਾਲ ਇਸ ਦਿਨ ਦੇ ਇਤਿਹਾਸ ਬਾਰੇ ਕੋਈ ਵਿਚਾਰ ਸਾਂਝੇ ਕਰਨ, ਉਸ ਤੋਂ ਪਹਿਲਾਂ ਮੈਂ ਬੇਨਤੀ ਕਰਦਾ ਪ੍ਰਧਾਨਗੀ ਮੰਡਲ ਵਾਸਤੇ ਮੈਡਮ ਗੁਰਮੀਤ ਕੌਰ ਜੀ, ਜਿੱਥੇ ਕਿਤੇ ਆਵਾਜ਼ ਸੁਣਦੇ ਹੋਣ ਜੇ ਮੇਰੀ, ਲੈਕਚਰਰ ਪੋਲੀਟੀਕਲ ਸਾਇੰਸ, ਉਹਨਾਂ ਦੇ ਨਾਲ ਹੀ ਮੈਡਮ ਵਨੀਤੀ ਰਾਣੀ, ਜੇ ਕਿਤੇ ਨੇੜੇ ਤੇੜੇ ਹੈਗੇ, ਮੈਡਮ ਕੰਚਨ, ਮੈਡਮ ਵੰਦਨਾ ਤੇ ਮੈਡਮ ਸ਼ਾਇਦ ਮਨਪ੍ਰੀਤ ਕੌਰ, ਇਹਨਾਂ ਦਾ ਨਾਮ ਬਿਊਟੀ ਵਾਲੇ ਮੈਡਮ ਦਾ। ਸਾਨੂੰ ਐਂ ਨਹੀਂ ਲੱਗਿਆ ਵੀ ਇਹ ਯੰਗਸਟਰ ਨੇ, ਹਨਾ? ਸਾਰਿਆਂ ਨੂੰ ਬੇਨਤੀ ਹੈ, ਜਿਨ੍ਹਾਂ ਦੇ ਨਾਂ ਅਨਾਉਂਸ ਕੀਤੇ ਨੇ, ਕਿਰਪਾ ਕਰਕੇ ਮੰਚ ਤੇ ਆਉਣ ਦੀ ਕਿਰਪਾਲਤਾ ਕਰਿਓ, ਕਿਉਂਕਿ ਸਮਾਂ ਜਿਹੜਾ ਥੋੜ੍ਹਾ ਜਿਹਾ ਮੰਗਵਾਂ ਲਿਆ ਹੋਇਆ ਸਰਦਾਰ ਹਾਕਮ ਸਿੰਘ ਜੀ ਤੋਂ। ਕੱਲ੍ਹ ਹੀ ਇਹਨਾਂ ਨੇ ਸ਼ਾਮ ਨੂੰ ਲੇਟ ਬੇਨਤੀ ਕੀਤੀ ਸੀ। ਤੇ ਨਾਲ ਹੀ ਮੈਂ ਬੇਨਤੀ ਕਰਦਾ ਰਣਜੀਤ ਸਿੰਘ ਜੀ ਤੇ ਲਖਵੀਰ ਸਿੰਘ ਜੀ, ਸਰ ਆਜੋ ਇੱਕ ਵਾਰ ਫੇਰ। ਕੌਮੀ ਸੇਵਾ ਯੋਜਨਾ ਇਕਾਈ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ Mehlan ਸਮੇਂ-ਸਮੇਂ ਤੇ ਸਾਰੇ ਦਿਨ ਮਨਾਉਂਦੇ ਆ। ਮੈਨੂੰ ਮੈਡਮ ਗੱਲ ਕਰ ਰਹੇ ਸੀ, ਕੋਈ ਕਹਿੰਦੇ ਜੀ ਇਹ ਕਦੇ ਅੱਗੇ ਤਾਂ ਮਨਾਇਆ ਨਹੀਂ। ਮਹਾਂ ਵੀ ਜਦੋਂ ਜਾਗੋ ਉਦੋਂ ਸਵੇਰਾ, ਸਾਡੇ ਯਾਦ ਹੀ ਨਹੀਂ ਸੀ ਪਹਿਲਾਂ, ਕਈ ਵਾਰ ਛੁੱਟੀ ਆ ਜਾਂਦੀ ਹੈ, ਇਸ ਕਰਕੇ ਨਹੀਂ ਸੈਲੀਬ੍ਰੇਟ ਹੁੰਦਾ। ਤੇ ਮੈਂ ਬਹੁਤਾ ਸਮਾਂ ਨਾ ਲੈਂਦਾ ਹਾਂ, ਮੈਂ ਬੇਨਤੀ ਕਰਦਾ ਰਜੇਸ਼ ਸਰ ਨੂੰ, ਕਿਉਂਕਿ ਜੇ NSS ਕਿਤੇ ਚੱਲਦੀ ਹੈ ਤਾਂ ਉਹ ਮੈਨੂੰ ਇਹ ਲੱਗਦਾ ਹੁੰਦਾ ਵੀ ਰਜੇਸ਼ ਸਰ ਦੇ ਸਹਾਰੇ ਚੱਲ ਰਹੀ ਹੈ। ਤੇ ਉਹਨਾਂ ਨੂੰ ਬੇਨਤੀ ਹੈ ਕਿ ਅੱਜ ਦੇ ਦਿਨ ਦੇ ਇਤਿਹਾਸ ਬਾਰੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ। ਰਜੇਸ਼ ਸਰ।
ਬਹੁਤ ਹੀ ਸਤਿਕਾਰਯੋਗ ਮੇਰੇ ਨਾਲ ਇਸ ਸਿੱਖਿਆ ਦੇ ਮੰਦਰ ਦੇ ਵਿੱਚ ਸੇਵਾ ਨਿਭਾ ਰਹੇ ਸਾਥੀ ਤੇ ਬੜੇ ਪਿਆਰੇ ਬੱਚਿਓ, ਸਭ ਤੋਂ ਪਹਿਲਾਂ ਆਪ ਨੂੰ ਤੇ ਖਾਸ ਕਰਕੇ ਪਰਮਿੰਦਰ ਸਰ ਜੀ ਨੂੰ ਇਸ ਦਿਨ ਵਿੱਚ ਆਪਣੇ ਮਾਵਾਂ, ਧੀਆਂ, ਭੈਣਾਂ, ਜੋ ਵੀ ਸਮਾਜ ਵਿੱਚ ਇਸਤਰੀਆਂ ਨੇ, ਉਹਨਾਂ ਨੂੰ ਸਨਮਾਨ ਦੇਣ ਦਾ ਤਹੱਈਆ ਕਰਨ ਦੇ ਲਈ, ਸਨਮਾਨ ਦੇਣ ਦਾ ਯਤਨ ਕਰਨ ਦੇ ਲਈ ਮੁਬਾਰਕਬਾਦ। ਅਤੇ ਸਾਰੀਆਂ ਔਰਤਾਂ ਨੂੰ, ਚਾਹੇ ਉਹ ਜਨਨੀ ਦੇ ਰੂਪ 'ਚ ਨੇ, ਚਾਹੇ ਉਹ ਬੇਟੀਆਂ ਦੇ ਰੂਪ 'ਚ ਨੇ ਤੇ ਚਾਹੇ ਉਹ ਕਿਸੇ ਦੇ ਸਾਥਣ ਦੇ ਰੂਪ 'ਚ ਨੇ, ਉਹਨਾਂ ਨੂੰ ਬਹੁਤ ਬਹੁਤ ਵਧਾਈਆਂ। ਅਸਲ ਵਿੱਚ ਇੱਕ ਗੱਲ ਸ਼ੁਰੂ ਹੁੰਦੀ ਹੈ ਜਦੋਂ ਵੀ ਅਸੀਂ ਦੁਨੀਆ ਦੇ ਵਿੱਚ ਵਿਚਰਦੇ ਨਾ, ਆਪਣੇ ਸਮਾਜ 'ਚ ਖਾਸ ਕਰਕੇ ਇੱਥੇ ਇੱਕ ਗੱਲ ਕਹੀ ਜਾਂਦੀ ਹੈ, ਕਿਹਾ ਜਾਂਦਾ ਹਰ ਕਾਮਯਾਬ ਆਦਮੀ ਦੇ ਪਿੱਛੇ ਜੇ ਕੋਈ ਵਜ੍ਹਾ ਹੈ ਤਾਂ ਉਹ ਇੱਕ ਔਰਤ ਹੈ। ਹਾਂ, ਇਹ ਨਹੀਂ ਪਤਾ ਕਿ ਉਹ ਔਰਤ ਉਹਦੇ ਸਾਥੀ ਦੇ ਰੂਪ 'ਚ ਹੋ ਸਕਦੀ ਹੈ, ਉਹਦੀ ਮਾਂ ਦੇ ਰੂਪ 'ਚ ਹੋ ਸਕਦੀ ਹੈ, ਉਹਦੀ ਬੇਟੀ ਦੇ ਰੂਪ ਦੇ ਵਿੱਚ ਹੋ ਸਕਦੀ ਹੈ, ਪਰ ਕਿਹਾ ਜਾਂਦਾ ਅਖੀਰ ਨੂੰ ਜਿਹੜੀ ਉਹ ਪ੍ਰੇਰਨਾ ਹੈ, ਜਿਸ ਨੇ ਉਸ ਨੂੰ ਸਫਲ ਬਣਾਇਆ ਹੈ, ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਉਹ ਔਰਤ ਹੀ ਹੁੰਦੀ ਹੈ। ਤੇ ਗੱਲ ਤਾਂ ਇਹ ਹੈ ਕਿ ਬੰਦੇ ਦਾ ਵਜੂਦ ਹੀ ਔਰਤ ਹੈ, ਜੇ ਤਾਂ ਆਪਾਂ ਮੁੱਖ ਰੂਪ 'ਤੇ ਦੇਖੀਏ ਤਾਂ। ਅੱਜ ਅਸੀਂ ਵੂਮਨ ਡੇ ਮਨਾ ਰਹੇ ਹਾਂ। ਕਈ ਵਾਰ ਸਾਨੂੰ ਜਦੋਂ ਆਪਣੀ ਮਾਤਾ ਵੱਲ ਦੇਖਦੇ ਨੇ ਨਾ, ਤਾਂ ਲੱਗਦਾ ਵੂਮਨ ਡੇ ਹੋਣਾ ਨਹੀਂ ਚਾਹੀਦਾ, ਕਿਉਂਕਿ ਮਾਂ ਲਈ ਇੱਕ ਦਿਨ ਤਾਂ ਹੁੰਦਾ ਨਹੀਂ। ਪਰ ਜਦੋਂ ਇਤਿਹਾਸ ਦੇਖਦੇ ਨੇ ਇਸਤਰੀਆਂ ਦੇ ਉੱਤੇ ਹੋਏ ਤਸ਼ੱਦਦ ਦਾ, ਤਾਂ ਫਿਰ ਲੱਗਦਾ ਯਾਰ ਇੱਕ ਦਿਨ ਤਾਂ ਹੋਵੇ ਘੱਟੋ ਘੱਟ, ਉਸ ਦਿਨ ਤਾਂ ਲੋਕਾਂ ਨੂੰ ਦੱਸਿਆ ਜਾਵੇ ਵੀ ਪਿੱਛੇ ਕੀ ਕੁਝ ਹੋ ਗੁਜ਼ਰਿਆ। ਤੇ ਜਿੱਥੋਂ ਤੱਕ ਗੱਲ ਅੱਜ ਦੇ ਦਿਨ ਮਨਾਏ ਜਾਣ ਦੀ ਹੈ, ਬੇਸ਼ੱਕ ਅਸੀਂ ਇਹ ਆਪਣੀ ਸੰਸਕ੍ਰਿਤੀ ਤੋਂ ਨਹੀਂ ਲਿਆ। ਗੱਲ ਹੈਗੀ ਹੈ 1908 ਦੀ। 1908 ਦੇ ਵਿੱਚ ਨਿਊਯਾਰਕ ਦੇ ਵਿੱਚ ਕੋਈ ਲਗਭਗ 17,000 ਦੇ ਕਰੀਬ ਔਰਤਾਂ ਇਕੱਠੀਆਂ ਹੁੰਦੀਆਂ ਨੇ। ਉਹਨਾਂ ਸਮਿਆਂ ਦੇ ਵਿੱਚ ਜਿਵੇਂ ਅੱਜ ਆਪਣੇ ਇੱਥੇ ਉਦਯੋਗਾਂ ਦਾ ਬਹੁਤ ਵੱਡਾ ਗਲਬਾ ਹੈ, ਜਾਣੀ ਕਿ ਬਹੁਤ ਸਾਰੀਆਂ ਫੈਕਟਰੀਆਂ ਨੇ, ਉਸ ਸਮੇਂ ਉਦਯੋਗਾਂ ਦੀ ਸ਼ੁਰੂਆਤ ਜਿਹੜੀ ਸੀ ਅਮਰੀਕਾ 'ਚ ਹੋਈ ਹੋਈ ਸੀ ਤੇ ਉੱਥੇ ਘੱਟ ਤਨਖਾਹਾਂ ਦੇ ਉੱਤੇ ਮਜ਼ਦੂਰ ਰੱਖਣ ਦੇ ਲਈ ਔਰਤਾਂ ਨੂੰ ਚੁਣਿਆ ਜਾਂਦਾ ਸੀ ਤੇ ਉਹਨਾਂ ਤੋਂ ਕੰਮ ਬਹੁਤ ਜ਼ਿਆਦਾ ਲਿਆ ਜਾਂਦਾ ਸੀ, ਪਰੰਤੂ ਉਹਨਾਂ ਦੀ ਜਿਹੜੀ ਤਨਖਾਹ ਜਾਂ ਉਹਨਾਂ ਦਾ ਮਿਹਨਤਾਨਾ ਬਹੁਤ ਘੱਟ ਸੀ। ਤਾਂ ਉਹਨਾਂ ਕੰਮ ਦੇ ਘੰਟਿਆਂ ਨੂੰ ਘਟਾਉਣ ਦੇ ਲਈ, ਮਿਹਨਤਾਨਾ ਵਧਾਉਣ ਦੇ ਲਈ 17,000 ਦੇ ਕਰੀਬ ਔਰਤਾਂ ਇਕੱਠੀਆਂ ਹੋਈਆਂ। ਉਹਨਾਂ ਔਰਤਾਂ ਨੇ ਇੱਕ ਮਿਸ਼ਨ ਦਾ ਆਗਾਜ਼ ਕੀਤਾ, ਜਿਹਦੇ ਸਿੱਟੇ ਵਜੋਂ ਅਗਲੇ ਸਾਲ ਪਹਿਲੀ ਵਾਰ ਇਸ ਸੰਸਾਰ ਦੇ ਵਿੱਚ ਵੂਮਨ ਡੇ ਦੇ ਤੌਰ ਤੇ ਇੱਕ ਦਿਨ ਮਨਾਇਆ ਗਿਆ ਸੀਗਾ, ਲਗਭਗ 28 ਫਰਵਰੀ ਵਾਲੇ ਦਿਨ।
ਉਸ ਤੋਂ ਬਾਅਦ ਇਹੀ ਜਿਹੜੀ ਲਹਿਰ ਹੈ, ਹੌਲੀ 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 ਪੂਰੇ ਵਿਸ਼ਵ ਦੇ ਵਿੱਚ, ਖਾਸ ਕਰਕੇ ਯੂਰਪ ਦੇ ਵਿੱਚ ਫੈਲਣੀ ਸ਼ੁਰੂ ਹੋਈ। ਤੇ ਬੱਚੋ, 1910 ਦੇ ਵਿੱਚ 17 ਦੇਸ਼ਾਂ ਦੀਆਂ ਇਸਤਰੀਆਂ, ਲਗਭਗ 100,000 ਦੇ ਕਰੀਬ ਇਸਤਰੀਆਂ ਨੇ ਇਕੱਠਿਆਂ ਹੋ ਕੇ ਇੱਕ ਮਤਾ ਪਕਾਇਆ। ਉੱਥੋਂ ਇਸ ਦਿਨ ਦੀ ਸ਼ੁਰੂਆਤ ਹੋਈ। ਅਖੀਰ ਨੂੰ ਫਿਰ ਸਾਨੂੰ ਪਤਾ ਹੈ ਵੀ ਇਸ ਵਕਤ ਵਿਸ਼ਵ ਦੀ ਸਭ ਤੋਂ ਜਿਹੜੀ ਵੱਡੀ ਸੰਸਥਾ ਹੈ, ਜਿਹੜੀ ਸਾਰੇ ਵਿਸ਼ਵ 'ਚ ਸ਼ਾਂਤੀ ਦੇ ਲਈ ਕੰਮ ਕਰਦੀ ਹੈ, UNO, United nation organisation, ਉਸ ਦੀ ਸ਼ੁਰੂਆਤ ਹੁੰਦੀ ਹੈ 1945 ਦੇ ਵਿੱਚ। ਤੇ 1945 ਵਿੱਚ ਉਹਦੀ ਸ਼ੁਰੂਆਤ ਹੋਣ ਤੋਂ ਬਾਅਦ ਲਗਾਤਾਰ ਇਸ ਦੇ ਲਈ, ਔਰਤਾਂ ਦੀ ਲੈਂਗਿਕ ਬਰਾਬਰੀ ਲਈ, ਉਹਨਾਂ ਦੇ ਸ਼ੋਸ਼ਣ ਦਾ ਵਿਰੋਧ ਕਰਨ ਦੇ ਲਈ ਯਤਨ ਜਾਰੀ ਹੋਏ ਤੇ ਅਖੀਰ 1975 ਦੇ ਵਿੱਚ ਇੱਕ ਦਿਨ ਪੱਕੇ ਤੌਰ ਤੇ ਅੰਤਰਰਾਸ਼ਟਰੀ ਮਹਿਲਾ ਦਿਵਸ ਦੇ ਤੌਰ ਤੇ ਮਨਾਉਣ ਦਾ ਐਲਾਨ ਕੀਤਾ ਗਿਆ ਤੇ ਉਹ ਦਿਨ ਸੀ 8 ਮਾਰਚ ਦਾ। ਸਾਡੇ ਸਕੂਲ 'ਚ 8 ਮਾਰਚ ਦੀ ਛੁੱਟੀ ਹੋਣ ਕਰਕੇ, ਸੈਕੰਡ ਸੈਚਰਡੇ ਕਰਕੇ ਆਪਾਂ ਇਹ ਦਿਨ ਨੂੰ ਅੱਜ ਸੈਲੀਬ੍ਰੇਟ ਕਰ ਰਹੇ ਹਾਂ। ਤਾਂ ਵੂਮਨ ਡੇ ਦਾ ਜਿਹੜਾ ਮਕਸਦ ਹੈ, ਉਹ ਸਭ ਤੋਂ ਵੱਡਾ ਮਕਸਦ ਇਹ ਹੈ ਕਿ ਅਸੀਂ ਜਿਸ ਸਮਾਜ 'ਚ ਰਹਿ ਰਹੇ ਹਾਂ, ਉਸ ਸਮਾਜ 'ਚ ਕਿਤੇ ਨਾ ਕਿਤੇ ਅਸੀਂ ਦੇਖਦੇ ਹਾਂ ਵਿਤਕਰਾ ਹੁੰਦਾ ਲਿੰਗ ਦੇ ਆਧਾਰ ਤੇ। ਕੰਨਿਆ ਹੱਤਿਆ ਬਾਰੇ ਅਸੀਂ ਗੱਲ ਕਰਦੇ ਹਾਂ, ਜਾਂ ਕਿਸੇ ਵੇਲੇ ਸਤੀ ਪ੍ਰਥਾ ਦੀ ਗੱਲ ਹੁੰਦੀ ਸੀ, ਜਾਂ ਕਦੀ ਪਰਦਾ ਪ੍ਰਥਾ ਦੀ ਗੱਲ ਹੁੰਦੀ ਹੈ, ਜਾਂ ਕਦੀ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਭਰੂਣ ਹੱਤਿਆ ਬਾਰੇ ਵੱਡੇ ਵੱਡੇ ਅੰਦੋਲਨਾਂ ਦੇ ਰੂਪ ਦੇ ਵਿੱਚ ਸਮਾਜ ਸੇਵੀ ਸੰਸਥਾਵਾਂ ਸਮਾਜ ਦੇ ਵਿੱਚ ਜਾਗਰੂਕਤਾ ਲਿਆਉਣ ਦੇ ਲਈ ਯਤਨ ਕਰਦੀਆਂ ਨੇ। ਤਾਂ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਇਹ ਆਪਾਂ ਜਿਹੜੀਆਂ ਆਪਣੀ ਮਾਤਾ, ਆਪਣੀ ਭੈਣ, ਆਪਣੇ ਬੇਟੀ ਦੇ ਸਤਿਕਾਰ ਦੇ ਲਈ ਕਰਦੇ ਹਾਂ। ਰਾਤ ਸਰ ਨੇ ਫੋਨ ਕੀਤਾ ਤੇ ਸਰਾਂ ਨੂੰ ਕਿਹਾ ਕਿ ਇਸ ਤਰ੍ਹਾਂ ਤੁਸੀਂ ਮੰਚ ਸੰਭਾਲਣਾ, ਪਰ ਸਰ ਨੂੰ ਸਮਝ ਨਹੀਂ ਸੀ ਆ ਰਹੀ ਕੀ ਕਰਾਂ। ਤੇ ਉਸ ਵਕਤ ਰਾਤ ਸਰਾਂ ਨੇ ਇੱਕ ਕਵਿਤਾ ਲਿਖੀ ਛੋਟੀ ਜਿਹੀ। ਸਰ ਨੇ ਕਵਿਤਾ ਤਾਂ ਹੁਣ ਉਹ ਸਰ ਕੋਲ ਇਸ ਵਕਤ ਉਹਦੇ ਸਾਹਮਣੇ ਬੇਟੀ ਸੀ ਸਰ ਦੀ, ਤੇ ਸਰ ਨੇ ਆਪਣੀ ਬੇਟੀ ਨੂੰ ਦੇਖ ਕੇ ਕਵਿਤਾ ਲਿਖੀ। ਉਹ ਕਵਿਤਾ ਸਰ ਵੂਮਨ ਡੇ ਦੇ ਤੌਰ ਤੇ ਆਪਣੀ ਬੇਟੀ ਨੂੰ ਜਾਂ ਆਪਣੀਆਂ ਬੇਟੀਆਂ ਵਰਗੀਆਂ ਸਾਹਮਣੇ ਮੇਰੀਆਂ ਬੇਟੀਆਂ ਜਿਹੜੇ ਬੈਠੇ ਨੇ, ਇਹਨਾਂ ਨੂੰ ਸਮਰਪਿਤ ਕਰਨਾ ਚਾਹੁੰਦਾ, ਕਿਉਂਕਿ ਸਰ ਕੋਲ ਇਹਨਾਂ ਦੇ ਲਈ ਜਿਹੜੇ ਲਫ਼ਜ਼ ਨੇ ਉਹ ਸਿਰਫ ਆਹੀ ਨੇ, ਤੇ ਸਰ ਦੇ ਲਈ ਆਉਣ ਵਾਲਾ ਜਿਹੜਾ ਸੰਸਾਰ ਆ ਉਹ ਇਹਨਾਂ ਦੇ ਉੱਤੇ ਨਿਰਭਰ ਕਰਦਾ ਦਿਖਦਾ। ਤਾਂ ਬੱਚੋ, ਤੁਹਾਡੇ ਲਈ ਹੈ, ਕਹਿੰਦਾ, ਖਵਾਬ ਅੱਬੂ ਦੀ ਨਜ਼ਰ ਦੇ ਪਹਿਚਾਣਦੀਆਂ ਨੇ ਬੇਟੀਆਂ, ਖਵਾਬ ਅੱਬੂ ਦੀ ਨਜ਼ਰ ਦੇ ਪਹਿਚਾਣਦੀਆਂ ਨੇ ਬੇਟੀਆਂ, ਜਿਸ ਰਾਹ ਤੇ ਪੁੱਤਰ ਛੱਡ ਜਾਂਦੇ ਨੇ, ਉਸੇ ਰਾਹ ਤੇ ਅੱਖਾਂ ਵਿਛਾਂਦੀਆਂ ਨੇ ਬੇਟੀਆਂ। ਜਿਸ ਰਾਹ ਤੇ ਪੁੱਤਰ ਛੱਡ ਜਾਂਦੇ ਨੇ, ਉਸੇ ਰਾਹ ਤੇ ਅੱਖਾਂ ਵਿਛਾਂਦੀਆਂ ਨੇ ਬੇਟੀਆਂ। ਅਲਫਾਜ਼ ਜੋ ਅੰਮੀ ਦੀਆਂ ਝਿੜਕਾਂ ਦੇ, ਅਲਫਾਜ਼ ਜੋ ਅੰਮੀ ਦੀਆਂ ਝਿੜਕਾਂ ਦੇ, ਉਹਨਾਂ ਬੋਲਾਂ ਦੇ ਗੀਤ ਬਣਾਉਂਦੀਆਂ ਨੇ ਬੇਟੀਆਂ, ਉਹਨਾਂ ਬੋਲਾਂ ਦੇ ਗੀਤ ਬਣਾਉਂਦੀਆਂ ਨੇ ਬੇਟੀਆਂ।
ਵੇਖੋ ਢੋਲਾ ਉਹਨਾਂ ਕਬਰਾਂ ਤੇ ਉੱਗੇ ਫੁੱਲਾਂ ਨੂੰ ਜਰਾ, ਵੇਖੋ ਢੋਲਾ ਉਹਨਾਂ ਕਬਰਾਂ ਤੇ ਉੱਗੇ ਫੁੱਲਾਂ ਨੂੰ ਜਰਾ, ਮੋਇਆਂ ਬਾਅਦ ਵੀ ਕਿੱਦਾਂ ਮਾਪੇ ਵੇਖ ਮੁਸਕਰਾਂਦੀਆਂ ਨੇ ਬੇਟੀਆਂ, ਮੋਇਆਂ ਬਾਅਦ ਵੀ ਮਾਪੇ ਵੇਖ ਕਿੱਦਾਂ ਮੁਸਕਰਾਂਦੀਆਂ ਨੇ ਬੇਟੀਆਂ। ਕਹਿੰਦੇ ਨੇ ਜਨਮ ਦੇਣ ਤੋਂ ਪਹਿਲਾਂ ਹੀ ਜਾਂ ਜਨਮ ਤੋਂ ਬਾਅਦ ਕਿਸੇ ਸਮੇਂ ਔਰਤਾਂ ਨਾ ਬਣ ਜਾਣ, ਉਹਨਾਂ ਦੀਆਂ ਬੇਟੀਆਂ, ਉਹਨਾਂ ਨੂੰ ਕਤਲ ਕਰਕੇ ਦੱਬ ਦਿੱਤਾ ਜਾਂਦਾ ਸੀ, ਤਾਂ ਉਹਨਾਂ ਕਬਰਾਂ ਤੇ ਫਿਰ ਫੁੱਲ ਉੱਗਦਾ ਸੀ। ਤੇ ਕਵੀ ਕਹਿੰਦਾ ਕਿ ਦੇਖ ਉਹਨਾਂ ਕਬਰਾਂ ਦੇ ਉੱਤੇ ਜਿਹੜਾ ਫੁੱਲ ਉੱਗਿਆ ਹੋਇਆ ਨਾ, ਉਹ ਉਹਨਾਂ ਬੇਟੀਆਂ ਦੇ ਰੂਪ ਦੇ ਵਿੱਚ ਜਦੋਂ ਉਹਦੇ ਮਾਪੇ ਲੰਘਦੇ ਨੇ, ਦੇਖਦਾ ਤੇ ਖਿੜ ਖਿੜ ਕੇ ਹਿੱਲਦਾ ਵੀ ਬੇਟੀ ਉਹ ਚੀਜ਼ ਆ ਕਿ ਮਰਨ ਤੋਂ ਬਾਅਦ ਵੀ ਜੇਕਰ ਕਬਰ ਦੇ ਉੱਤੇ ਫੁੱਲ ਬਣ ਕੇ ਆਏ ਤੇ ਤਾਂ ਵੀ ਮਾਪੇ ਨੂੰ ਦੇਖ ਕੇ ਮੁਸਕਰਾਉਂਦੇ। ਤੇ ਕਿੱਡੇ ਬਦਨਸੀਬ ਹੁੰਦੇ ਨੇ ਉਹ ਲੋਕ ਜਿਹੜੇ ਔਰਤਾਂ ਦੇ ਨਾਲ ਇਸ ਤਰ੍ਹਾਂ ਦੀਆਂ। ਤੇ ਬਾਕੀ ਸਾਥੀ ਨੂੰ ਜਿਹੜਾ ਇਸ ਪ੍ਰੋਗਰਾਮ ਦਾ ਮੁੱਖ ਹਿੱਸਾ, ਸਰ ਬੜੇ ਦਿਲ ਤੋਂ ਚਾਹੁੰਦੇ ਸੀਗੇ, ਉਹ ਵੀ ਆਪਣੀਆਂ ਉਹਨਾਂ ਸਤਿਕਾਰਤ ਭੈਣਾਂ ਨੂੰ ਸਨਮਾਨਿਤ ਕਰਨ ਦਾ ਮਾਣ ਪ੍ਰਾਪਤ ਕਰਨ। ਤੇ ਉਸ ਦੇ ਲਈ ਹਾਂ ਵੀ ਸਭ ਤੋਂ ਪਹਿਲਾਂ ਨਵਰਾਜ ਮੈਡਮ ਜੀ ਨੂੰ ਸਰ, ਹਾਂਜੀ, ਦੋ ਸ਼ਬਦ ਸਾਂਝੇ ਕਰਨ ਦੇ ਲਈ ਮੰਚ ਤੇ ਬੁਲਾਉਣਾ ਚਾਹੁੰਦੇ ਨੇ। Madam, please.
ਸਤਿਕਾਰਯੋਗ ਸਾਡੇ SMC ਦੇ ਮੈਂਬਰ ਸਰਦਾਰ ਹਾਕਮ ਸਿੰਘ ਜੀ ਭੌਰਾ, ਪਰਮਿੰਦਰ ਸਰ, ਸੋਨੀਆ ਮੈਡਮ, ਸਾਰੇ ਸਟਾਫ ਮੈਂਬਰਸ ਅਤੇ ਪਿਆਰੇ ਵਿਦਿਆਰਥੀਓ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਦਿਨ ਮਨਾ ਰਹੇ ਹਾਂ ਔਰਤ ਦਿਵਸ। ਕੱਲ੍ਹ ਨੂੰ ਮਨਾਇਆ ਜਾਣਾ ਦੁਨੀਆ ਭਰ ਵਿੱਚ, ਕਿਉਂਕਿ ਸਾਨੂੰ ਛੁੱਟੀ ਆ, ਦੂਜਾ ਸ਼ਨੀਵਾਰ ਆ ਗਿਆ, ਇਸ ਲਈ ਅੱਜ ਮਨਾਇਆ ਜਾ ਰਿਹਾ। ਸਰ ਨੇ ਤੁਹਾਨੂੰ ਸਾਰੀ ਬਰੀਫ ਹਿਸਟਰੀ, ਇਹਦੀ ਹਿਸਟਰੀ ਦੱਸੀ ਹੈ ਵੀ ਕਿਉਂ ਇਹ ਦਿਨ ਮਨਾਇਆ ਜਾਂਦਾ। ਅਸੀਂ ਸਿਰਫ ਨਾਂ ਸੁਣ ਲੈਣਾ, ਸਾਨੂੰ ਤਾਂ ਛੁੱਟੀ ਤੱਕ ਬਹੁਤਾ ਮਤਲਬ ਹੁੰਦਾ ਵੀ ਛੁੱਟੀ ਹੈਗੀ, ਕਿਸ ਦਿਨ ਛੁੱਟੀ ਆ, ਫਲਾਣਾ ਦਿਨ ਆ ਜੀ, ਚਲੋ ਠੀਕ ਆ। ਉਹ ਦਿਨ ਦੀ ਅਹਿਮੀਅਤ ਕੀ ਆ, ਉਹਦੇ ਬਾਰੇ ਅਸੀਂ ਜਾਣਨ ਦੀ ਬਹੁਤੀ ਕੋਸ਼ਿਸ਼ ਨਹੀਂ ਕਰਦੇ। ਸਰ ਨੇ ਤੁਹਾਨੂੰ ਕਾਫੀ ਚੰਗੀ ਤਰ੍ਹਾਂ ਨਾਲ ਦੱਸਿਆ ਕਿ ਇਹ ਜਿਹੜਾ ਦਿਨ ਆ, ਔਰਤ ਦਿਵਸ, ਇੰਟਰਨੈਸ਼ਨਲ ਵੂਮਨ ਡੇ, ਔਰਤਾਂ ਦਾ ਅੰਤਰਰਾਸ਼ਟਰੀ ਦਿਵਸ ਜਿਹੜਾ ਮਨਾਇਆ ਜਾਂਦਾ, ਕਿਉਂਕਿ ਔਰਤਾਂ ਨੂੰ ਪਹਿਲਾਂ ਸਾਡੇ ਸਮਾਜ ਵਿੱਚ ਵੀ ਚੰਗਾ ਨਹੀਂ ਸਮਝਿਆ ਜਾਂਦਾ ਸੀ। ਘਰ ਦੀ ਚਾਰ ਦੀਵਾਰੀ ਵਿੱਚ ਕੈਦ ਸੀ ਜਾਂ ਉਹਨਾਂ ਦੇ ਹੱਕ ਓਨੇ ਨਹੀਂ ਸੀ ਜਿਹੜੇ ਆਮ ਮਰਦਾਂ ਨੂੰ ਮਿਲਦੇ ਸੀ। ਕੰਮਕਾਜ ਬਰਾਬਰ ਚਾਹੇ ਕਰਦੀਆਂ ਸੀ, ਪਰ ਉਹਨਾਂ ਨੂੰ ਤਨਖਾਹ ਘੱਟ ਦਿੱਤੀ ਜਾਂਦੀ ਸੀ। ਜਿਹੜਾ ਵੀ ਕੰਮ ਕਰਦੀਆਂ ਸੀ, ਉਹਦੇ ਮੁਤਾਬਕ ਬਰਾਬਰ ਤਨਖਾਹ ਨਹੀਂ ਸੀ ਮਿਲਦੀ, ਕਿਉਂਕਿ ਔਰਤਾਂ ਕਿਹਾ ਜਾਂਦਾ ਸੀ ਕਿ ਇਹਨਾਂ ਦੇ ਵਿੱਚ ਸ਼ਕਤੀ ਘੱਟ ਹੁੰਦੀ ਹੈ, ਘੱਟ ਕੰਮ ਕਰਦੀਆਂ ਨੇ, ਚਾਹੇ ਉਹ ਦੇਖਣ ਨੂੰ ਬਰਾਬਰ ਕੰਮ ਕਰੀ ਜਾਂਦੀਆਂ ਨੇ। ਪਰ ਸਮੇਂ-ਸਮੇਂ ਦੇ ਵਿੱਚ ਜਦੋਂ ਔਰਤਾਂ ਦੇ ਲਈ ਜਦੋਜਹਿਦ ਕੀਤੀ ਗਈ, ਔਰਤਾਂ ਨੂੰ ਅਧਿਕਾਰ ਦਿੱਤੇ। ਸਾਡੇ ਸੰਵਿਧਾਨ ਵਿੱਚ, ਸਾਡੇ ਦੇਸ਼ ਵਿੱਚ ਬਹੁਤ ਜਿਹੜੇ ਔਰਤਾਂ ਨੂੰ ਮਰਦਾਂ ਦੇ ਬਰਾਬਰ ਅਧਿਕਾਰ ਦਿੱਤੇ ਗਏ ਨੇ, ਬਾਕੀ ਦੇਸ਼ਾਂ ਵਿੱਚ ਦਿੱਤੇ ਗਏ ਨੇ। ਤਾਂ ਹੁਣ ਦੇ ਸਮੇਂ ਵਿੱਚ ਔਰਤਾਂ ਦੀ ਜਿਹੜੀ ਆਪਾਂ ਕਹਿੰਦੇ ਹਾਂ ਹਾਲਤ ਵਿੱਚ ਕਾਫੀ ਸੁਧਾਰ ਆਇਆ, ਪਰ ਅਜੇ ਵੀ ਬਹੁਤ ਸਾਰੀਆਂ ਥਾਵਾਂ ਅਜਿਹੀਆਂ ਨੇ ਜਿੱਥੇ ਔਰਤਾਂ ਲਈ ਪਰਦਾ ਕਰਨਾ ਜਾਂ ਘੁੰਡ ਵਿੱਚ ਰਹਿਣਾ ਜਾਂ ਉਹਨਾਂ ਨੂੰ ਘਟੀਆ ਸਮਝਿਆ ਜਾਂਦਾ। ਅਸੀਂ ਨਹੀਂ ਕਹਿ ਸਕਦੇ, ਅਸੀਂ ਸਮਝਦੇ ਨਹੀਂ ਹੈਗੇ। ਹੁਣ ਸਾਡੇ ਸਾਹਮਣੇ ਕੁੜੀਆਂ ਬਰਾਬਰ ਬੈਠੀਆਂ, ਮੈਨੂੰ ਲੱਗਦਾ ਮੁੰਡਿਆਂ ਨਾਲੋਂ ਵੱਧ ਕੁੜੀਆਂ ਬੈਠੀਆਂ ਨੇ। ਬਹੁਤ ਸਾਰਾ ਸੁਧਾਰ ਹੋ ਚੁੱਕਿਆ, ਲੇਡੀਜ਼ ਜ਼ਿਆਦਾ ਬੈਠੀਆਂ ਨੇ ਸਟੇਜ ਦੇ ਉੱਤੇ ਵੀ, ਸਟਾਫ ਵਿੱਚ ਵੀ ਮੈਂ ਕਿਹਾ ਥੋੜ੍ਹਾ ਜਿਹਾ ਲੇਡੀਜ਼ ਜ਼ਿਆਦਾ ਨੇ ਗਿਣਤੀ ਵਿੱਚ। ਇਹਦਾ ਮਤਲਬ ਇਹ ਹੈ ਕਿ ਸਾਡੇ ਸਮਾਜ ਵਿੱਚ ਹੁਣ ਸਮੇਂ ਦੇ ਨਾਲ ਨਾਲ ਬਹੁਤ ਸਾਰੀ ਜਾਗਰੂਕਤਾ ਆਈ ਆ, ਔਰਤਾਂ ਵੀ ਆਪਣੇ ਹੱਕਾਂ ਪ੍ਰਤੀ ਸੁਚੇਤ ਹੋਈਆਂ ਨੇ ਤੇ ਸਮਾਜ ਨੇ ਵੀ ਉਹਨਾਂ ਨੂੰ ਸਨਮਾਨ ਕੀਤਾ, ਸਨਮਾਨਿਤ ਕੀਤਾ। ਇਸੇ ਸਨਮਾਨ ਦਾ ਹੀ ਅੱਜ ਦਾ ਦਿਨ ਜਿਹੜਾ ਮਨਾਇਆ ਜਾ ਰਿਹਾ। ਮੈਨੂੰ ਤਾਂ ਲੱਗਦਾ ਜੈਂਟਸ ਨੇ ਇਹ ਉਪਰਾਲਾ ਕੀਤਾ, ਪਰਮਿੰਦਰ ਸਰ ਨੇ, ਬਾਕੀ ਸਾਥੀਆਂ ਨੇ, ਕਿਉਂਕਿ ਸਾਨੂੰ ਬਹੁਤਾ ਨਹੀਂ ਪਤਾ ਸੀ। ਅੱਜ ਹੀ ਦੱਸਿਆ ਗਿਆ ਵੀ ਪ੍ਰੋਗਰਾਮ ਕੱਲ੍ਹ ਥੋੜ੍ਹਾ ਜਿਹਾ ਪਾਇਆ ਸੀ, ਦਿਵਸ ਮਨਾਇਆ ਜਾਊਗਾ। ਸਾਨੂੰ ਤਾਂ ਜਿਵੇਂ ਆਮ ਹੁੰਦੇ ਨੇ, ਬੱਚਿਆਂ ਤੋਂ ਆਪਾਂ ਭਾਸ਼ਣ ਮੁਕਾਬਲੇ, ਭਾਸ਼ਣ ਦਵਾ ਲੈਂਦੇ ਹਾਂ, ਇੱਕ ਦੋ ਜਾਣੇ ਅਸੀਂ ਬੋਲ ਦਿੰਦੇ ਹਾਂ, ਅਹਿਮੀਅਤ ਖਤਮ ਹੋ ਜਾਂਦੀ ਹੈ। ਹੁਣ ਕੀ ਕਰਨਾ ਸਰ ਨੇ ਜਾਂ ਸਾਰੇ ਆਪਣੇ ਸਟਾਫ ਮੈਂਬਰਸ ਨੇ, ਮੈਨੂੰ ਅਜੇ ਇਹਦੇ ਬਾਰੇ ਵੀ ਨਹੀਂ ਪਤਾ। ਪਰ ਬੇਟਾ, ਸਾਰੇ ਮੁੰਡੇ ਚਾਹੇ ਕੁੜੀਆਂ ਵੱਡੇ ਨੇ, ਸਿਆਣੇ ਨੇ, ਇਹਨਾਂ ਨੂੰ ਜਾਗਰੂਕਤਾ ਹੈਗੀ ਆ, ਪਰ ਤੁਸੀਂ ਵੱਡੇ ਹੋ ਰਹੇ ਹੋ, ਵੱਡੇ ਹੋਣਾ, ਤੁਸੀਂ ਵੀ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਕਿ ਸਾਡੇ ਸਮਾਜ ਵਿੱਚ ਪਰਿਵਾਰ ਜਿਹੜਾ ਔਰਤ ਤੇ ਮਰਦ ਤੋਂ ਬਿਨਾਂ ਨਹੀਂ ਚੱਲਦਾ। ਔਰਤ ਤੇ ਮਰਦ ਇੱਕ ਪਹੀਏ, ਜਿਹੜੇ ਆਪਾਂ ਕਹਿੰਦੇ ਇੱਕ ਸਾਈਕਲ ਦੇ ਦੋ ਪਹੀਏ ਨੇ, ਜੇ ਇੱਕ ਵੀ ਨਾ ਹੋਵੇ ਤਾਂ ਗੱਡੀ ਚੱਲ ਨਹੀਂ ਸਕਦੀ। ਇੱਕ ਗੱਡੀ ਦੇ ਪਹੀਏ ਕਹਿ ਲਓ, ਜੋ ਮਰਜ਼ੀ ਕਹਿ ਲਓ, ਜ਼ਿੰਦਗੀ ਵਿੱਚ ਦੋਨਾਂ ਨੇ ਇਕੱਠੇ ਰਲ ਕੇ ਹੀ ਚੱਲਣਾ ਹੁੰਦਾ। ਜੇ ਇੱਕ ਜਣਾ, ਇੱਕ ਟਾਇਰ 'ਚ ਹਵਾ ਘੱਟ ਹੋਵੇ ਤਾਂ ਚੱਲਦਾ ਨਹੀਂ ਹੈਗਾ, ਗੱਡੀ ਚੱਲਦੀ ਨਹੀਂ, ਸਪੀਡ ਪੂਰੀ ਫੜੀ ਨਹੀਂ ਜਾਂਦੀ। ਇਸ ਕਰਕੇ ਜਦੋਂ ਵੀ ਅਸੀਂ ਭੈਣ ਭਰਾ ਤੁਸੀਂ ਆ ਗਏ ਘਰਾਂ ਵਿੱਚ, ਘਰ ਦੇ ਅੱਜ ਕੱਲ੍ਹ ਬਰਾਬਰ ਅਧਿਕਾਰ ਦਿੰਦੇ ਨੇ। ਮੈਨੂੰ ਲੱਗਦਾ ਹੁਣ ਤਾਂ ਹੈ ਨਹੀਂ ਰਹਿ ਗਿਆ ਵੀ ਪਹਿਲਾਂ ਮੁੰਡਿਆਂ ਨੂੰ ਦੇ ਦਿਓ ਖਾਣ ਲਈ, ਕੁੜੀਆਂ ਨੂੰ ਖਾਣ ਨੂੰ ਘੱਟ ਦੇਣਾ, ਇਹਨਾਂ ਨੇ ਕਿਹੜਾ ਬਾਹਰ ਜਾਣਾ, ਇਹਨਾਂ ਨੇ ਕਿਹੜਾ ਕੰਮ ਕਰਨਾ। ਹੁਣ ਇਹ ਜਿਹੀ ਸੋਚ ਬਦਲ ਚੁੱਕੀ ਹੈ ਬਹੁਤ ਸਾਰੇ ਪਰਿਵਾਰਾਂ ਦੀ, ਪਰ ਫਿਰ ਵੀ ਜਿੱਥੇ ਕਿਤੇ ਹੈਗੀ ਆ ਆਪਣੇ ਪਰਿਵਾਰਾਂ ਵਿੱਚ, ਤੁਸੀਂ ਉਹਨਾਂ ਨੂੰ, ਆਪਣੇ ਘਰਦਿਆਂ ਨੂੰ, ਆਪਣੇ ਆਲੇ ਦੁਆਲੇ ਨੂੰ ਜਾਗਰੂਕ ਕਰੋ। ਜੇ ਕੁੜੀਆਂ ਨਹੀਂ ਹੋਣਗੀਆਂ ਤਾਂ ਸਮਾਜ ਅੱਗੇ ਨਹੀਂ ਵਧੂਗਾ, ਦੁਨੀਆ ਅੱਗੇ ਨਹੀਂ ਚੱਲੂਗੀ। ਇਕੱਲੇ ਮੁੰਡਿਆਂ ਨਾਲ ਜਾਂ ਇਕੱਲੀਆਂ ਕੁੜੀਆਂ ਨਾਲ ਸਾਡੀ ਜਿਹੜਾ ਸਮਾਜ ਨਹੀਂ ਚੱਲਣਾ। ਜਿਹੜੀ ਧਰਤੀ ਉੱਤੇ ਦੋਨਾਂ ਦੀ ਜਿਹੜੀ ਹੋਂਦ ਦਾ ਜ਼ਰੂਰੀ ਆ। ਇਸੇ ਨੂੰ ਧਿਆਨ 'ਚ ਰੱਖ ਕੇ ਆਪਾਂ ਸਾਰਿਆਂ ਨੇ ਇਹ ਅੱਜ ਤੋਂ ਆਪਾਂ ਕਹਿੰਦੇ ਪ੍ਰਣ ਕਰੋ ਕਿ ਅਸੀਂ ਇੱਕ ਦੂਜੇ ਪ੍ਰਤੀ ਜਾਂ ਆਪਾਂ ਕਹਿੰਦੇ ਕੁੜੀਆਂ ਮੁੰਡਿਆਂ ਪ੍ਰਤੀ ਜਾਂ ਮੁੰਡੇ ਕੁੜੀਆਂ ਪ੍ਰਤੀ ਅਸੀਂ ਸਨਮਾਨ ਦੀ ਭਾਵਨਾ ਰੱਖਣੀ ਆ। ਇਹ ਨਹੀਂ ਅੱਜ ਦੀ ਗੱਲ ਨਹੀਂ ਕਰੀ, ਅੱਗੇ ਜ਼ਿੰਦਗੀ ਵਿੱਚ ਅੱਗੇ ਜਾ ਕੇ ਵੀ ਔਰਤਾਂ ਤੇ ਮਰਦ ਇਕੱਠੇ ਹੀ ਰਲ ਕੇ ਚੱਲਣਗੇ ਤਾਂ ਜ਼ਿੰਦਗੀ ਸਫਲ ਹੁੰਦੀ ਆ। ਪਰਿਵਾਰ ਵਿੱਚ ਸਾਰੇ ਭੈਣ ਭਰਾ ਰਲ ਕੇ ਰਹਿਣਗੇ ਤਾਂ ਵਧੀਆ ਜ਼ਿੰਦਗੀ ਬਣ ਸਕਦੀ ਆ। ਤੇ ਕੁੜੀਆਂ ਨੂੰ ਮੈਂ ਖਾਸ ਕਰਕੇ ਅਜੇ ਵੀ ਕਹਿੰਦੀ ਹਾਂ, ਕਿਉਂਕਿ ਮੁੰਡਿਆਂ ਨੂੰ ਅਜੇ ਵੀ ਕਹਿੰਦੇ, ਮੁੰਡੇ ਤਾਂ ਪੜ੍ਹ ਲਿਖ ਜਾਂਦੇ ਨੇ, ਨਹੀਂ ਪੜ੍ਹਨਗੇ ਤਾਂ ਕੰਮਕਾਜ ਕਰ ਲੈਂਦੇ ਨੇ, ਪਰ ਜੇ ਕੁੜੀਆਂ ਪੜ੍ਹਾਈ ਨਹੀਂ ਕਰਨਗੀਆਂ ਤਾਂ ਅੱਗੇ ਵਧਣ ਦੇ ਮੌਕੇ ਇਹਨਾਂ ਲਈ ਘਟ ਜਾਂਦੇ ਨੇ। ਮੁੰਡੇ ਕੋਈ ਨਾ ਕੋਈ ਕੰਮ ਫਿਰ ਵੀ ਲੱਭ ਲੈਣਗੇ, ਪਰ ਕੁੜੀਆਂ ਜੇ ਪੜ੍ਹਾਈ ਨਹੀਂ ਕਰਨਗੀਆਂ, ਜ਼ੋਰ ਨਹੀਂ ਲਾਉਣਗੀਆਂ, ਤਾਂ ਉਹਨਾਂ ਲਈ ਅੱਗੇ ਜ਼ਿੰਦਗੀ ਵਿੱਚ ਅੱਗੇ ਵਧਣ ਦੇ ਮੌਕੇ ਘਟ ਜਾਂਦੇ ਨੇ। ਇਸ ਕਰਕੇ ਆਪਣੇ ਆਪ ਨੂੰ ਤੁਸੀਂ ਇੰਨਾ ਸਟਰੋਂਗ ਬਣਾਓ, ਇੰਨਾ ਸਟਰੋਂਗ ਬਣਾਉਣਾ, ਇੰਨਾ ਕੁ ਆਪਣੇ ਨੂੰ ਯੋਗ ਬਣਾਓ ਕਿ ਅਸੀਂ ਕੱਲ੍ਹ ਨੂੰ ਜ਼ਿੰਦਗੀ ਵਿੱਚ ਸਫਲ ਹੋ ਸਕੀਏ। ਕੰਮਕਾਜ ਇੰਨੇ ਕੁ ਵੱਧ ਚੁੱਕੇ ਨੇ ਆਪਣੇ ਆਲੇ ਦੁਆਲੇ, ਰੁਜ਼ਗਾਰ ਵੱਧ ਚੁੱਕੇ ਨੇ, ਬਹੁਤ ਸਾਰੇ ਕੰਮ ਨੇ ਜਿਹੜੇ ਅਸੀਂ ਪ੍ਰਾਪਤ ਕਰ ਸਕਦੇ ਹਾਂ, ਪਰ ਸਾਨੂੰ ਜਾਗਰੂਕਤਾ ਨਹੀਂ ਹੁੰਦੀ। ਗਾਈਡੈਂਸ ਵਾਲੇ ਮੈਡਮ ਬੈਠੇ ਨੇ, ਸੋਨੀਆ ਮੈਡਮ, ਇਹਨਾਂ ਤੋਂ ਜਾਣਕਾਰੀ ਲਓ। ਸਾਡੇ ਅਖਬਾਰਾਂ ਵਿੱਚ ਡੇਲੀ ਕੁਛ ਨਾ ਕੁਛ ਆਉਂਦਾ ਰਹਿੰਦਾ। ਅਸੀਂ ਅਲੱਗ-ਅਲੱਗ ਜਿਹੜੇ ਆਪਣੇ ਅਲੱਗ-ਅਲੱਗ ਕੈਰੀਅਰ ਵਾਲੇ, ਅਲੱਗ-ਅਲੱਗ ਕੰਮਾਂ ਕਾਜਾਂ ਵਾਲੇ ਨੂੰ ਅਸੀਂ ਬੁਲਾਉਂਦੇ ਰਹਿੰਦੇ ਹਾਂ ਲੈਕਚਰ ਦੇਣ ਲਈ ਕਿ ਸਾਡੇ ਬੱਚੇ ਨੂੰ ਜਾਗਰੂਕ ਕਰਕੇ ਜਾਓ, ਦੱਸੋ ਕਿਹੜੇ ਕਿਹੜੇ ਕੰਮ ਕਰ ਸਕਦੇ ਨੇ। ਮੈਂ ਸਿਰਫ ਕੁੜੀਆਂ ਨੂੰ, ਲੜਕੀਆਂ ਨੂੰ ਇਹੀ ਕਹੂੰਗੀ ਕਿ ਜੇ ਤੁਸੀਂ ਚੰਗਾ ਪੜ੍ਹ ਲਿਖ ਜਾਓਗੇ, ਕਹਿੰਦੇ ਇੱਕ ਕੁੜੀ ਪੜ੍ਹ ਜਾਂਦੀ ਤਾਂ ਸਾਰਾ ਪਰਿਵਾਰ ਪੜ੍ਹ ਜਾਂਦਾ, ਸਾਰਾ ਦੇਸ਼ ਪੜ੍ਹ ਜਾਊਗਾ। ਹੁਣ ਤੁਸੀਂ ਆਪਣੇ ਆਪ ਨੂੰ ਇੰਨਾ ਕੁ ਜਾਗਰੂਕ ਕਰੋ ਜਾਂ ਇੰਨਾ ਪੜ੍ਹਾਓ ਜਾਂ ਇੰਨੀ ਕੁ ਸਿੱਖਿਆ ਪ੍ਰਾਪਤ ਕਰੋ ਕਿ ਤੁਸੀਂ ਆਪਣੇ ਆਲੇ ਦੁਆਲੇ ਨੂੰ ਵੀ ਜਾਗਰੂਕ ਕਰਨਾ। ਇਕੱਲਾ ਆਪਣੇ ਪਰਿਵਾਰ ਨੂੰ ਨਹੀਂ ਪੜ੍ਹਾਉਣਾ, ਆਪਣੇ ਆਲੇ ਦੁਆਲੇ ਨੂੰ ਵਿੱਚ ਸਾਰੀਆਂ ਔਰਤਾਂ ਨੂੰ, ਜਿਹੜੀਆਂ ਕੁੜੀਆਂ ਵੱਡੀਆਂ ਹੋ ਜਾਂਦੀਆਂ ਨੇ, ਪਲੱਸ 2 ਕਰ ਜਾਂਦੀਆਂ ਨੇ, ਕਈ ਵਾਰ ਉਹਨਾਂ ਨੂੰ ਬਾਹਰ ਨਹੀਂ ਜਾਂਦੀਆਂ, ਨੇੜੇ ਤੇੜੇ ਕੰਮ ਕਾਜ ਕਰਦੀਆਂ, ਤਾਂ ਉਹ ਜ਼ਰੂਰ ਨੇੜੇ ਤੇੜੇ ਜਿਹੜੀਆਂ ਅਨਪੜ੍ਹ ਔਰਤਾਂ ਨੇ ਜਾਂ ਅਨਪੜ੍ਹ ਲੋਕ ਨੇ ਜਾਂ ਜਿੰਨੇ ਵੀ ਹੈਗੇ, ਤੁਸੀਂ ਉਹਨਾਂ ਨੂੰ ਜਾਗਰੂਕ ਜ਼ਰੂਰ ਕਰੋ, ਉਹਨਾਂ ਨੂੰ ਪੜ੍ਹਾਓ, ਤਾਂ ਕਿ ਜਿਹੜਾ ਆਪਣਾ ਆਹ ਦਿਨ ਮਨਾਏ ਹੋਏ ਨੇ ਸਫਲ ਹੋ ਸਕਣ। ਅਸੀਂ ਸਾਰੇ ਜਣੇ ਇਹਨਾਂ ਦਿਨਾਂ ਦਾ ਫਾਇਦਾ ਉਠਾਉਣਾ, ਇਹ 'ਚ ਸਾਨੂੰ ਸਿੱਖਣ ਨੂੰ ਕੀ ਮਿਲਿਆ, ਸਿੱਖ ਕੇ ਜਾਣਾ। ਇਹ ਨਹੀਂ ਇਕੱਲਾ ਦਿਨ ਮਨਾ ਲਿਆ, ਤਾੜੀਆਂ ਮਾਰ ਲਈਆਂ, ਬਹੁਤ ਆ। ਪਰ ਮੈਨੂੰ ਲੱਗਦਾ ਕਿ ਜੇ ਅਸੀਂ ਕੁਝ ਸਿੱਖਦੇ ਆ, ਮੁੰਡਿਆਂ ਨੂੰ ਵੀ ਖਾਸ ਕਰਕੇ ਕਹੂੰਗੀ ਤੇ ਲੜਕੀਆਂ ਤਾਂ ਹੈਗੀਆਂ ਨੇ, ਕਿ ਅਸੀਂ ਕੁਝ ਸਿੱਖਣਾ ਤੇ ਨਾਲ ਸਿਖਾਉਣਾ ਵੀ ਆ। ਸਿੱਖਣ ਲਈ ਆਉਂਦੇ ਹੋ, ਸੇਵਾ ਲਈ ਜਾਂਦੇ ਹੋ। ਸੇਵਾ ਕੀ ਕਰਨੀ? ਅਸੀਂ ਆਪਣੇ ਆਲੇ ਦੁਆਲੇ ਨੂੰ ਜਾਗਰੂਕ ਕਰਨਾ, ਉਹਨੂੰ ਸਿੱਖਿਅਤ ਵੀ ਕਰਨਾ, ਬਹੁਤ ਗੱਲਾਂ ਦੱਸਣੀਆਂ ਨੇ ਜਿਹੜਾ ਅਸੀਂ ਇੱਥੋਂ ਸਕੂਲ ਚੋਂ ਸਿੱਖ ਕੇ ਜਾਵਾਂਗੇ। ਇਹ ਦਿਨ ਮਨਾਉਣ ਲਈ ਪਰਮਿੰਦਰ ਸਰ, ਸਾਰੇ ਟੀਮ ਦਾ, ਸਾਰੇ ਸਟਾਫ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ, ਮੌਕਾ ਦਿੱਤਾ ਸਾਨੂੰ ਕਿ ਇਸਤਰੀ ਦਿਵਸ ਦੀ ਮਹਾਨਤਾ ਨੂੰ ਅਸੀਂ ਵੀ ਸਮਝੀਏ, ਜੇ ਸਾਨੂੰ ਆਪਣੇ ਆਪ ਨੂੰ ਸਨਮਾਨਿਤ ਮਹਿਸੂਸ ਕਰੇ ਕਿ ਸਾਡਾ ਦਿਨ ਮਨਾਇਆ ਜਾ ਰਿਹਾ, ਔਰਤ ਦਿਵਸ। ਇਹ ਨਹੀਂ ਉਹਨਾਂ ਨੇ ਇਕੱਲਾ ਸਾਡੇ ਲਈ ਮਨਾ ਲਿਆ, ਜੇ ਮਨਾਇਆ ਜਾਂਦਾ ਤਾਂ ਆਪਣੀ ਮਾਤਾ ਲਈ, ਆਪਣੀ ਭੈਣ ਲਈ, ਆਪਣੀ ਵਾਈਫ ਲਈ, ਸਾਰਿਆਂ ਲਈ, ਸਾਰਿਆਂ ਨੂੰ ਉਹਨਾਂ ਨੇ ਸਨਮਾਨਿਤ ਕੀਤਾ, ਉਹਨਾਂ ਦੀ ਅਹਿਮੀਅਤ ਸਮਝੀ ਆ, ਇਸ ਕਰਕੇ ਦਿਨ ਮਨਾਇਆ ਜਾ ਰਿਹਾ। ਤੇ ਅਸੀਂ ਵੀ ਇਹਨੂੰ ਸਮਝੀਏ ਤੇ ਆਪਣੇ ਮਨ ਵਿੱਚ ਭਾਵ ਪੈਦਾ ਕਰੀਏ ਕਿ ਅਸੀਂ ਵੀ ਇਹਨਾਂ ਜਿਹੜੀਆਂ ਔਰਤਾਂ, ਮਹਾਨ ਔਰਤਾਂ ਕਿਹੜੀ ਕਿਹੜੀਆਂ ਨੇ, ਹੁਣ ਮੈਨੂੰ ਲੱਗਦਾ ਤੁਹਾਨੂੰ ਜ਼ਿਆਦਾ ਪਤਾ, ਕਿਹੜੀ ਕਿਹੜੀ ਦਾ ਨਾਂ ਲਈਏ ਵੀ ਪਹਿਲਾਂ ਕੌਣ ਬੋਲੂਗੀ, ਕੋਈ ਇੱਕ ਜਣਾ ਦੱਸ ਦਿਓ। ਕਿਸੇ ਔਰਤ ਨੂੰ, ਜਿਹੜੀਆਂ ਮਹਾਨ ਔਰਤਾਂ ਗਿਣੀਆਂ ਜਾਂਦੀਆਂ, ਜਿਨ੍ਹਾਂ ਨੇ ਸਾਡੇ ਸਮਾਜ ਲਈ, ਸਾਡੇ ਦੇਸ਼ ਲਈ, ਸਾਡੇ ਦੁਨੀਆ ਲਈ ਬਹੁਤ ਕੁਝ ਕੀਤਾ।
ਕੋਈ ਦੱਸ ਦਿਓ ਵੀ ਇੱਕ ਜਣਾ, ਫਟਾਫਟ ਬੋਲ ਦਿਓ। ਮੁੰਡਿਆਂ 'ਚ ਦੱਸ ਦਿਓ, ਕੁੜੀਆਂ ਨੂੰ ਨਹੀਂ ਪਤਾ। ਹਾਂ ਬਈ, ਫਟਾਫਟ ਬੋਲੋ। ਕਿਹਦੀ ਫੋਟੋ ਲੱਗੀ ਹੋਈ ਆ? ਉੱਚੀ ਬੋਲੋ।
ਉੱਚੀ ਬੋਲੋ, ਸੰਗਦੇ ਕਾਹਤੋਂ?
ਕੌਣ ਆ? ਸੁਣੀ ਨਹੀਂ ਅਜੇ ਤੱਕ। ਝਾਂਸੀ ਦੀ ਰਾਣੀ ਪਤਾ? ਫੋਟੋ ਲੱਗੀ ਹੋਈ ਆ ਕਲਪਨਾ ਚਾਵਲਾ, ਉੱਪਰ ਜਾ ਕੇ ਆਈ ਸੀ, ਚਲੋ ਬਦਕਿਸਮਤੀ ਨਾਲ ਉਹਦਾ ਜਹਾਜ਼ ਕ੍ਰੈਸ਼ ਹੋ ਗਿਆ। ਇੱਕ ਹੋਰ ਹੈਗੀ ਹੈ ਜਿਹਨੇ ਮੈਨੂੰ ਲੱਗਦਾ ਸਭ ਤੋਂ ਵੱਧ ਦਿਨ ਬਣਾ ਲਏ ਨੇ, ਵਰਲਡ ਰਿਕਾਰਡ ਸ਼ਾਇਦ ਉਹਦੇ ਨਾਂ ਤੇ ਹੋਣ ਵਾਲਾ, ਜਿਹੜੀ ਉਸ ਉੱਪਰਲੇ ਪਾਸੇ, ਸੁਨੀਤਾ ਵਿਲੀਅਮਸ, ਜਾਣਦੇ ਹੋ? ਤੇ ਸਾਡੇ ਜਿਹੜੇ ਲੀਡਰ ਨੇ, ਸਾਡੀਆਂ ਬਹੁਤ ਸਾਰੀਆਂ ਔਰਤਾਂ ਨੇ, ਇੰਦਰਾ ਗਾਂਧੀ ਜੀ, ਕਸਤੂਰਬਾ ਗਾਂਧੀ ਜੀ। ਹੁਣ ਇਸ ਵੇਲੇ ਤਾਂ ਮੈਨੂੰ ਵੀ ਨਾਮ ਯਾਦ ਨਹੀਂ ਆ ਰਿਹਾ ਕਿਉਂਕਿ ਮੈਂ ਵੀ ਤਿਆਰੀ ਨਹੀਂ ਕਰਕੇ ਆਈ। ਹਾਂਜੀ, ਇਸ ਵੇਲੇ ਰਾਸ਼ਟਰਪਤੀ ਸਾਡੇ, ਤੁਸੀਂ ਤਾਂ ਬੋਲ ਦਿਓ ਭਾਈ, ਕੌਣ ਆ? ਸ਼੍ਰੀਮਤੀ ਦ੍ਰੌਪਦੀ ਮੁਰਮੂ ਰਾਸ਼ਟਰਪਤੀ ਨੇ। ਦੁਨੀਆ ਵਿੱਚ ਹੋਰ ਵੀ ਬਹੁਤ ਸਾਰੇ ਔਰਤਾਂ ਹੈਗੀਆਂ ਜਿਹੜੀਆਂ ਵੱਡੇ ਕੰਮ ਕਰ ਰਹੀਆਂ ਨੇ, ਵੱਡੀਆਂ ਸਨਮਾਨਜਨਕ ਪੋਜੀਸ਼ਨਾਂ ਤੇ ਬੈਠੀਆਂ ਹੋਈਆਂ ਨੇ, ਤੇ ਅਸੀਂ ਵੀ ਉਹਨਾਂ ਵਰਗੇ ਬਣਨਾ, ਉਹਨਾਂ ਦੇ ਪਦਚਿੰਨ੍ਹਾਂ ਤੇ ਚੱਲਣਾ। ਸਾਰਿਆਂ ਦਾ ਧੰਨਵਾਦ ਜੀ।
ਕਹਿੰਦੇ, चलती फिरती नजरों से मैंने अज़ां देखी है, चलती फिरती नजरों से मैंने अज़ां देखी है, जन्नत तो नहीं देखी पर मैंने माँ देखी है। वाह। पर मैंने माँ देखी है। ਕੁਰਾਨ ਸ਼ਰੀਫ 'ਚ ਲਿਖਿਆ ਹੈ ਕਿ ਜੰਨਤ ਦੀ ਜੇ ਜਗ੍ਹਾ ਲੱਭਣੀ ਹੈ ਤਾਂ ਆਪਣੀ ਮਾਂ ਦੇ ਕਦਮ ਦੇਖ ਲਓ, ਤੁਹਾਨੂੰ ਅਸਲ 'ਚ ਮਿਲ ਜੂਗੀ, ਇਸ ਤੋਂ ਉੱਪਰ ਜੰਨਤ ਨਹੀਂ ਹੁੰਦੀ। ਮੈਡਮ ਜੀ ਬਾਰ-ਬਾਰ ਕਹਿ ਕੇ ਗਏ ਨੇ ਕੁੜੀਆਂ ਦੀ ਸਿੱਖਿਆ ਦੇ ਲਈ। ਇਸੇ ਤਰ੍ਹਾਂ ਜਵਾਹਰ ਲਾਲ ਨਹਿਰੂ ਜੀ, ਜਿਹੜੇ ਸਾਡੇ ਪ੍ਰਧਾਨ ਮੰਤਰੀ ਹੋਏ ਨੇ, ਇੱਕ ਮੀਟਿੰਗ ਚੱਲ ਰਹੀ ਸੀ ਜਿਹਦੇ ਵਿੱਚ ਇਸ ਦੇਸ਼ ਦੇ ਬੱਚਿਆਂ ਦੀ ਸਿੱਖਿਆ ਦੇ ਪ੍ਰਤੀ ਵਿਚਾਰ ਚਰਚਾ ਹੋ ਰਹੀ ਸੀ। ਉੱਥੇ ਜਵਾਹਰ ਲਾਲ ਨਹਿਰੂ ਕਹਿੰਦੇ ਕਿ ਮੁੰਡਿਆਂ ਦੇ ਮੁਕਾਬਲੇ ਬੱਚੀਆਂ ਦੀ ਜਿਹੜੀ ਐਜੂਕੇਸ਼ਨ ਆ, ਉਹ ਇਸ ਦੇਸ਼ ਲਈ ਬਹੁਤ ਮਹੱਤਵਪੂਰਨ ਹੈ। ਉਹ ਕਹਿੰਦੇ ਮੁੰਡਾ ਪੜ੍ਹੂਗਾ ਤਾਂ ਇੱਕ ਵਿਅਕਤੀ ਪੜ੍ਹੂਗਾ, ਤੇ ਜੇ ਕੁੜੀ ਪੜ੍ਹੂਗੀ ਤੇ ਦੋ ਘਰ ਪੜ੍ਹਨਗੇ। ਵਾਹ। ਯਾਨੀ ਕਿ ਇੱਕ ਲੜਕੀ ਦੀ ਸਿੱਖਿਆ, ਇੱਕ ਲੜਕੀ ਦਾ ਐਜੂਕੇਟ ਹੋਣਾ ਇੰਨਾ ਜ਼ਿਆਦਾ ਜ਼ਰੂਰੀ ਹੈ ਕਿ ਉਸ ਤੋਂ ਬਿਨਾਂ ਇਸ ਦੁਨੀਆ ਦੇ ਵਿੱਚ ਐਜੂਕੇਸ਼ਨ ਦਾ ਚਾਨਣ ਸਾਰੇ ਪਾਸੇ ਖਿੱਲਰ ਹੀ ਨਹੀਂ ਸਕਦਾ। ਤੇ ਅਗਲੇ ਪ੍ਰੋਗਰਾਮ ਦੇ ਲਈ ਅਸੀਂ ਆਪਣੇ ਬੜੇ ਅਜੀਜ਼ ਸਤਿਕਾਰਯੋਗ ਪਰਮਿੰਦਰ ਸਰ ਨੂੰ ਬੁਲਾਉਣਾ ਚਾਹਾਂਗੇ ਕਿ ਉਹ ਸਟੇਜ ਤੇ ਆਉਣ ਤੇ ਕਾਰਵਾਈ ਦਾ ਅਗਲਾ ਹਿੱਸਾ ਸੰਭਾਲਣ।
ਸ਼ੁਕਰੀਆ ਸਰ।
ਮੈਡਮ ਨਵਰਾਜ ਕੌਰ ਨੇ, ਰਜੇਸ਼ ਸਰ ਨੇ ਬਹੁਤ ਵਿਸਥਾਰ ਦੇ ਵਿੱਚ ਅੱਜ ਦੇ ਦਿਵਸ ਬਾਰੇ ਕਿ ਜਿੰਨਾ ਚਿਰ ਸਾਡੇ ਸਮਾਜ ਦੀਆਂ ਔਰਤਾਂ ਤਰੱਕੀ ਨਹੀਂ ਕਰਦੀਆਂ, ਉਹਨਾਂ ਦੀ ਤਰੱਕੀ ਤੋਂ ਬਿਨਾਂ ਸਮਾਜ ਹੈ ਜਿਹੜਾ ਉਹ ਤਰੱਕੀ ਨਹੀਂ ਕਰ ਸਕਦਾ। ਜੇ ਅਸੀਂ ਦੇਖੀਏ ਜੇ ਅਸੀਂ ਆਪਦੇ ਵਿਭਾਗ ਦੀ ਗੱਲ ਕਰਦੇ ਹਾਂ ਤਾਂ ਸਾਡੇ ਦੋਨੇ ਅਫਸਰ ਉਹ ਲੇਡੀਜ਼ ਦੇ ਵਿੰਗ ਦੇ ਵਿੱਚੋਂ ਨੇ, ਚਾਹੇ ਸਾਡੇ DO madam ਨੇ, ਚਾਹੇ ਡਿਪਟੀ DO madam ਨੇ। ਇਸ ਤਰ੍ਹਾਂ ਇਹ ਨਹੀਂ ਹੈਗਾ ਵੀ ਇਕੱਲੇ ਸਮਾਜ ਨੂੰ ਚਲਾਉਣ ਵਾਸਤੇ ਇਕੱਲੇ ਪੁਰਸ਼ਾਂ ਦੀ ਉਹ ਹੈ, ਕਿਉਂਕਿ ਜੇ ਅਸੀਂ ਗੱਲ ਕਰਦੇ ਹਾਂ, ਜਿਵੇਂ ਮੈਂ ਪਹਿਲਾਂ ਗੱਲ ਕੀਤੀ ਹੈ ਕਿ ਵੱਡੇ ਤੋਂ ਵੱਡੇ ਰਾਜੇ ਮਹਾਰਾਜੇ ਉਹ ਇਸਤਰੀਆਂ ਦੀ ਕੁੱਖ ਦੇ ਵਿੱਚੋਂ ਜਨਮ ਲੈ ਕੇ ਸਮਾਜ ਦੇ ਸੁਧਾਰ ਦੇ ਲਈ ਕੰਮ ਕਰਦੇ ਨੇ। ਇਸ ਕਰਕੇ ਅੱਜ ਦਾ ਦਿਨ ਹੈ ਜਿਹੜਾ ਉਹ ਅਸੀਂ ਕਿਸੇ ਨੂੰ ਵੀ ਸਮਰਪਿਤ ਕਰ ਸਕਦੇ ਹਾਂ, ਮਾਂ ਨੂੰ ਵੀ ਸਮਰਪਿਤ ਕਰ ਸਕਦੇ ਹਾਂ। ਵੈਸੇ ਤਾਂ 11ਵੀਂ ਕਲਾਸ ਹੈ ਨਾ, ਮਦਰਜ਼ ਡੇ ਪੋਇਮ ਪੜ੍ਹੀ ਆਪਾਂ ਨੇ, ਉਹਦੇ ਵਿੱਚ ਕੀ ਲਿਖਿਆ ਹੈ ਵੀ ਅਸੀਂ ਪੱਛਮੀ ਦੇਸ਼ਾਂ ਨੂੰ ਦੇਖ ਦੇਖ ਕੇ ਮਦਰਜ਼ ਡੇ ਮਨਾਉਣ ਲੱਗ ਗਏ, ਕੇਕ ਕੱਟ ਲਿਆ, ਹਾ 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 ਹੀ ਕਰਕੇ। ਉੱਥੇ ਕੀ ਕਹਿੰਦਾ ਸ਼ਿਵ ਕੇ ਕੁਮਾਰ? ਕਹਿੰਦਾ ਮਾਂ ਦਾ ਦਿਨ ਇੱਕ ਦਿਨ ਮਨਾਉਣ ਨਾਲ ਉਸ ਦਾ ਨਿਰਾਦਰ ਕਰਨ ਦੇ ਬਰਾਬਰ ਹੈ। ਮਾਂ ਦਾ ਸਤਿਕਾਰ ਤਾਂ ਇਹ ਹੈ, ਅਸੀਂ ਸਵੇਰ ਤੋਂ ਲੈ ਕੇ ਕਹਿੰਦਾ ਸ਼ਾਮ ਤੱਕ ਜੇ ਉਸ ਦੇ ਚਰਨਾਂ ਦੇ ਵਿੱਚ ਆਪਦਾ ਸਿਰ ਧਰ ਕੇ ਬੈਠੇ ਰਹੀਏ ਤਾਂ ਵੀ ਅਸੀਂ ਉਸ ਦਾ ਕਰਜ਼ਾ ਜਾਂ ਉਸ ਦਾ ਸਤਿਕਾਰ ਨਹੀਂ ਕਰ ਸਕਦੇ। ਇੱਕ ਦਿਨ ਮਨਾ ਕੇ ਮਦਰਜ਼ ਡੇ ਕਹਿ ਦੇਣਾ ਇੱਕ ਸਿਰਫ ਉਸ ਦਾ ਨਿਰਾਦਰ ਕਰਨ ਦੇ ਬਰਾਬਰ ਹੈ। ਚਲੋ, ਬਹੁਤਾ ਸਮਾਂ ਨਹੀਂ ਲੈਣਾ। ਸਮੇਂ-ਸਮੇਂ ਦੇ ਉੱਤੇ ਸਾਡੇ ਵੱਲੋਂ ਚਾਹੇ ਉਹ ਸਕੂਲ ਦੀ ਬਿਊਟੀਫਿਕੇਸ਼ਨ ਹੈ, ਚਾਹੇ ਵਿਦਿਆਰਥੀਆਂ ਦੀ ਭਲਾਈ ਦੇ ਲਈ ਜੋ ਵੀ ਕਾਰਜ ਆਰੰਭੇ ਜਾਂਦੇ ਨੇ, ਉਹਦੇ ਵਿੱਚ ਹਰੇਕ ਵਿਅਕਤੀ ਦੀ ਸ਼ਮੂਲੀਅਤ ਹੁੰਦੀ ਹੈ। ਤੁਸੀਂ ਦੇਖਿਆ ਹੋਣਾ ਸਾਰੇ ਅਧਿਆਪਕ ਕਿਵੇਂ ਤੁਹਾਡੇ ਲਈ ਕੋਈ ਓਵਰਟਾਈਮ ਲਾਉਣ ਦੀ ਗੱਲ ਕਰਦਾ ਹੈ, ਕੋਈ ਤੁਹਾਨੂੰ ਸਾਇੰਸ ਮੇਲੇ ਤੇ ਲਈ ਫਿਰਦਾ ਹੈ, ਠੀਕ ਹੈ ਨਾ? ਪਰ ਹਰੇਕ ਵਿਅਕਤੀ ਪਰਿਵਾਰ ਦੇ ਵਿੱਚ ਬਰਾਬਰ ਨਹੀਂ ਹੁੰਦਾ, ਆਪਣੇ ਪਰਿਵਾਰਾਂ ਦੇ ਵਿੱਚ ਵੀ ਹੁੰਦਾ ਹੈ। ਇੱਕ ਬੰਦੇ ਲਵੇ ਕਬੀਲਦਾਰੀ ਹੁੰਦੀ ਹੈ, ਦੂਜਾ ਮੇਰੇ ਵਰਗਾ ਨੁਕਸ ਕੱਢਣ ਦੀ ਹੁੰਦਾ ਵੀ ਅੱਜ ਤੈਨੇ ਸਬਜ਼ੀ ਵਧੀਆ ਨਹੀਂ ਲਿਆਂਦੀ, ਹੁੰਦੀ ਹੈ ਨਾ? ਤੁਹਾਡੇ 'ਚ ਹੋ ਸਕਦਾ ਕਿਸੇ ਨੂੰ ਕੱਦੂ ਨਾ ਸਵਾਦ ਲੱਗਦਾ ਹੋਵੇ ਵੀ ਅੱਜ ਪਾਪਾ ਤੈਨੇ ਭਿੰਡੀ ਨਹੀਂ ਲਿਆਂਦੀ, ਪਾਪੇ ਨੂੰ ਵੀ, ਯਾਨੀ ਕਿ ਜਿਹੜਾ ਇਹ ਨਹੀਂ ਪਤਾ ਵੀ ਕਿੰਨਾ ਹਾਲਾਤਾਂ ਦੇ ਵਿੱਚ ਤੁਹਾਡੇ ਪਰਿਵਾਰ ਦਾ ਤੋਰਾ ਤੋਰ ਰਿਹਾ ਹੈ। ਉਹ ਜਦੋਂ ਅਸੀਂ ਉਸ ਪੋਜੀਸ਼ਨ ਦੇ ਵਿੱਚ ਆਉਂਦੇ ਆ, ਸਾਨੂੰ ਉਹ ਜ਼ਿੰਮੇਵਾਰੀ ਦਾ ਉਦੋਂ ਅਹਿਸਾਸ ਹੁੰਦਾ ਹੈ। ਤੇ ਮੈਂ ਬੇਨਤੀ ਕਰੂੰ ਸਾਰੇ ਸਾਡੇ ਪ੍ਰਧਾਨਗੀ ਮੰਡਲ, ਜਿਹੜੇ ਸਾਡੇ ਸਾਥੀ, ਕਿਉਂਕਿ ਦਿਨ ਲੇਡੀਜ਼ ਦਾ ਹੈ, ਠੀਕ ਹੈ ਨਾ? ਅਸੀਂ ਤਾਂ ਜਿਵੇਂ ਕਹਿੰਦੇ ਨੇ ਵੀ ਮੈਡਮ ਗੱਲ ਕਰਦੇ ਸੀ ਵੀ ਗਿਣਤੀ ਵੀ ਵੱਧ ਹੈ, ਮੈਨੂੰ ਲੱਗਦਾ ਹੈ ਵੀ ਗਿਣਤੀ ਵੀ ਵੱਧ ਹੈ ਸਕੂਲ ਦੇ ਵਿੱਚ। ਤੇ ਇਸ ਕਰਕੇ ਛੋਟਾ ਜਿਹਾ ਉੱਦਮ ਹੈ ਸਾਡੇ ਲੇਡੀ ਸਟਾਫ ਜਿਹੜਾ ਪਿੱਛੇ ਜੇ ਅਸੀਂ ਇੱਕ ਮੁਹਿੰਮ ਸ਼ੁਰੂ ਕੀਤੀ। ਚਲੋ ਇੱਕ ਸਾਡੇ ਲਈ ਥੋੜ੍ਹੀ ਜਿਹੀ, ਮੈਡਮ ਦੱਸਤਾ ਸੀ ਤੁਹਾਨੂੰ ਸਟਾਫ ਨੂੰ ਜਿਹੜੀ ਉਹ 15% ਵਾਲੀ ਗੱਲ ਸੀ ਕਿ ਸਾਂਝੀ ਨਹੀਂ ਕੀਤੀ? ਹਾਂ, ਇੱਕ ਹੋਰ ਥੋੜ੍ਹੀ ਜਿਹੀ ਸਮੱਸਿਆ ਸਾਡੇ ਲਈ ਇੱਕ ਆਈ ਹੈ ਜਿਹੜੀ, ਵੈਸੇ ਤਾਂ ਦੋ ਚਾਰ ਜਣਿਆਂ ਨਾਲ ਗੱਲ ਕੀਤੀ ਹੋਈ ਸੀ ਕਿ ਜੋ ਆਪਣੇ ਕਮਰਿਆਂ ਦਾ ਕੰਮ ਚੱਲ ਰਿਹਾ ਹੈ, ਉਹਦੇ ਵਿੱਚ ਜੋ ਸਰਕਾਰ ਵੱਲੋਂ ਸਕੀਮ ਸੀ, ਉਹ ਐਨ ਮੌਕੇ ਦੇ ਉੱਤੇ ਆ ਕੇ ਬੰਦ ਕਰ ਦਿੱਤੀ ਗਈ ਹੈ।
ਜਿਹਦੇ ਵਿੱਚ ਸਾਡਾ ਲਗਭਗ, ਜੇ ਮੈਂ ਕਹਾਂ ਵੀ 2,80,000 ਰੁਪਈਆ ਆਉਣਾ ਸੀ ਜਿਹੜਾ, ਉਹ ਸਰਕਾਰ ਨੇ ਕਹਿਤਾ ਵੀ ਇਹ ਆਉਂਦਾ ਨਹੀਂ ਹੁਣ। ਸਾਡੇ ਲਈ ਇੱਕ ਚਿੰਤਾ ਦਾ ਵਿਸ਼ਾ। ਅਸੀਂ ਤਾਂ ਸੋਚ ਰਹੇ ਸੀ ਵੀ ਇਹਨੂੰ ਐਂ ਬਣਾ ਦਾਂਗੇ, ਐਂ ਬਣਾ ਦਾਂਗੇ। ਯਾਰ ਕੋਈ ਗੱਲ ਨਹੀਂ, ਜਿਹੜਾ ਇੱਥੇ ਤੱਕ ਲੈ ਕੇ ਆਏ, ਅੱਗੇ ਵੀ ਲੈ ਕੇ ਜਾਊਗਾ, ਕਿਸੇ ਨਾ ਕਿਸੇ ਦੀ ਬਾਂਹ ਸਾਨੂੰ ਰੱਬ ਫੜਾਊਗਾ ਤੇ ਸਿਰੇ ਤਾਂ ਚੜ੍ਹਾਵਾਂਗੇ, ਐਂ ਤਾਂ ਆਪਾਂ ਹਾਰ ਮੰਨਣ ਵਾਲੇ ਹੈ ਨਹੀਂਗੇ। ਤੇ ਇਸ ਕਰਕੇ ਮੈਂ ਬੇਨਤੀ ਕਰੂੰਗਾ ਸਾਰਿਆਂ ਤੋਂ ਪਹਿਲਾਂ ਸਾਡੇ ਸਾਰੇ ਪ੍ਰਧਾਨਗੀ ਮੰਡਲ ਨੂੰ, ਮੈਡਮ ਗਗਨਜੋਤ ਕੌਰ ਜੀ, ਜਿਨ੍ਹਾਂ ਬਾਰੇ ਮੈਂ ਥੋੜ੍ਹੀ ਜਿਹੀ ਇੱਕੋ ਹੀ ਗੱਲ ਕਹਿਣੀ ਚਾਹੂੰਗਾ ਕਿ ਜੋ ਵੀ ਮੁਹਿੰਮ ਸ਼ੁਰੂ ਕੀਤੀ ਗਈ, ਚਾਹੇ ਉਹ ਸਿੱਧੇ ਰੂਪ ਦੇ ਵਿੱਚ ਹੋਵੇ, ਚਾਹੇ ਉਹ ਅਸਿੱਧੇ ਰੂਪ ਦੇ ਵਿੱਚ ਹੋਵੇ। ਮੈਨੂੰ ਯਾਦ ਹੈ ਵੀ ਇੱਕ ਵਾਰੀ ਜਦੋਂ ਆਪਾਂ ਐਥਲੈਟਿਕ ਮੀਟ ਕਰਾਈ ਸੀ, ਫੰਡ ਤਾਂ ਚਲੋ ਤੁਹਾਨੂੰ ਪਤਾ ਵੀ ਸਾਡੇ ਲਵੇ ਕਿੰਨੇ ਕੁ ਹੁੰਦੇ ਨੇ। ਸਮੱਸਿਆ ਆਈ ਵੀ ਬੱਚੇ ਬੈਠਣਗੇ ਕਿੱਥੇ? ਜਗਦੀਸ਼ ਮੈਡਮ ਵੇਲੇ ਦੀ ਗੱਲ ਕਰਦਾ। ਤਾਂ ਕਹਿੰਦੇ ਵੀ ਚਲੋ ਕੋਈ ਗੱਲ ਨਹੀਂ, ਅਸੀਂ ਬੈਠ ਜਾਣਗੇ ਇੱਧਰ ਉੱਧਰ ਖੇਡ ਕੇ। ਜਦੋਂ ਆਪਾਂ ਪਿਛਲੇ ਗਰਾਊਂਡ ਦੇ ਵਿੱਚ ਕਰਾਈਆਂ ਸੀ, ਸ਼ਾਇਦ ਤੁਹਾਡੀਆਂ ਕਲਾਸਾਂ ਦਾ ਮੈਨੂੰ ਪਤਾ ਨਹੀਂ, 2 ਸਾਲ ਪਹਿਲਾਂ ਹੋ ਗਏ ਕਿ 3, ਰਕੇਸ਼ ਸਰ ਦੱਸ ਦੇਣਗੇ। ਤਾਂ ਮੈਡਮ ਜੀ ਕਹਿੰਦੇ ਵੀ ਐਂ ਕਰੋ ਵੀ ਟੈਂਟ ਦਾ ਲਵਾ ਦਿਓ, ਟੈਂਟ ਦਾ ਖਰਚਾ ਮੈਂ ਦੇਊਂ। ਯਾਨੀ ਕਿ ਇਹ ਦੇਖਿਆ ਗਿਆ ਵੀ ਬੱਚਿਆਂ ਨੂੰ ਕਿਤੇ ਲੈ ਕੇ ਜਾਣਾ ਹੋਵੇ, ਸੰਗਰੂਰ ਲੈ ਕੇ ਜਾਣਾ ਹੋਵੇ, ਘਨੌੜ ਲੈ ਕੇ ਜਾਣਾ ਹੋਵੇ, ਉਹ ਕਦੇ ਵੀ ਉਹਨਾਂ ਨੇ ਗੱਡੀ ਦੀ ਪਰਵਾਹ ਨਹੀਂ ਕੀਤੀ। ਮੇਰੇ ਵਰਗਾ ਤਾਂ 100 ਵਾਰੀ ਸੋਚਦਾ ਵੀ 500-700 ਦਾ ਤੇਲ ਲਾ ਕੇ ਆਵਾਂਗੇ, ਕੀ ਕਰਾਂਗੇ, ਐਵੇਂ ਕੋਈ ਨਾ ਕੋਈ ਬਹਾਨਾ ਲੱਭ ਲਓ। ਤੇ ਇਸ ਕਰਕੇ ਵਿਸ਼ੇਸ਼ ਤੌਰ ਤੇ ਮੈਂ ਬੇਨਤੀ ਕਰੂੰ ਸਾਰੇ ਪ੍ਰਧਾਨਗੀ ਮੰਡਲ ਨੂੰ, ਸਾਰਿਆਂ ਤੋਂ ਪਹਿਲਾਂ ਜਿੰਨੇ ਸਟਾਫ ਮੈਂਬਰ ਉੱਪਰ ਬੈਠੇ ਨੇ, ਕਿ ਮੈਡਮ ਗਗਨਜੋਤ ਜੀ, ਸਾਡੇ ਵੱਲੋਂ ਇੱਕ ਛੋਟਾ ਜਿਹਾ ਸਨਮਾਨ ਚਿੰਨ੍ਹ ਜਿਹੜਾ ਤੁਹਾਡੇ ਉਸ ਦੇ ਵਿੱਚ ਬਣਵਾਇਆ ਗਿਆ, ਉਹ ਆ ਕੇ ਸਾਡੇ ਤੋਂ ਪ੍ਰਾਪਤ ਕਰੋਗੇ ਤੇ ਸਾਡਾ ਮਾਣ ਵਧਾਓਗੇ। ਮੈਡਮ ਗਗਨਜੋਤ ਕੌਰ। ਸਾਰਿਆਂ ਨੂੰ ਸੈੱਟ ਕਰਕੇ। ਦੇਖ ਲੈ ਪਹਿਲਾਂ ਆਰਾਮ ਨਾਲ, ਆਰਾਮ ਨਾਲ ਦੇਖ ਲੈ।
ਸਾਹਮਣੇ।
ਵੱਲੋਂ ਕਰਮਜੀਤ ਮੈਡਮਾਂ ਦਾ ਸਨਮਾਨ ਹੈ ਜਿਹੜਾ।